ਲੈ, ਆਪਾਂ ਕਰੀਏ, ਚਲੀਏ ਪੁੱਤ, ਬੈਠਿਆਂ ਕਿੱਥੇ ਕੁ ਜਾਏ, ਕੰਮ ਕਰਕੇ ਆਈਏ। ਅੱਜ ਦਾਦੀ ਨੀ ਤੇਰੀ ਠੀਕ, ਉਹਨੇ ਵੀ ਤੈਨੂੰ ਰੱਖਣਾ, ਤੇਰੇ ਨਾਲ ਹੀ ਲੈ ਜਾਂਦੀ ਆ। ਵੀ ਵਿਚਾਰੀ ਨੂੰ ਟੈਂਕੀ ਤੇ ਢੇਂਦੀ ਬਾਹਰ ਗਈ, ਫਿਰ ਬਾਲਣ ਬੂਲਣ ਲਈ ਰਹੀ ਨਹੀਂ ਹੈ। ਚਲਾ, ਮਾੜਾ ਮੋਟਾ ਚਾਦਰ ਸਹੀ ਹੈ। ਮੈਂ ਕਰ ਦੇਣਾ ਬੇਰ ਦਾ ਸਾਰਾ। ਚੱਲ ਤੁਰ ਤੂੰ ਵੀ ਨਾਲ ਨਾਲ, ਤੂੰ ਵੀ ਜ਼ਿਆਦਾ ਹੀ ਸਤਾਉਣ ਲੱਗ ਪਈ ਆ। ਨਾ ਕਰ, ਪੱਖਾ ਇਹਨੂੰ ਕਰ ਦਈਏ, ਅੱਗੇ ਲਾ ਕੇ ਘੜੀ ਪਾਵਾਂਗੇ। ਚੱਲ। ਮੈਂ ਨਾ ਤੇ ਚੱਲ ਚੱਲ। ਬੂਹਾ ਵੀ ਜਿਹੜਾ ਮੈਂ ਸੈੱਟ ਦਾ ਉਹ ਟੁੱਟ ਗਿਆ ਸਾਰਾ ਹੀ, ਉੱਧਰ ਪੈਸੇ ਇੱਕ ਨੂੰ ਕਬਜ਼ਾ ਜਿਹਾ ਲਵਾਉਣਾ। ਚੱਲ ਪੁੱਤ, ਚੱਲੀਏ ਆਪਾਂ। ਆਏ ਆਏ, ਡੋਲਣੀ ਵੀ ਉਧਰ ਨਾ ਘਰੀ ਰਹੀ, ਉਧਰੋਂ ਫੜ ਲੈਣੀ ਲਾ ਕੇ ਕੱਢੂੰਗੀ। ਬੱਦਲਵਾਈ ਦਾ ਪਤਾ ਨਹੀਂ ਮਾਤਾ ਕਦੋਂ ਨਿਕਲਣੀ ਨਹੀਂ। ਇੱਕ ਤੇ ਮੀਂਹ ਬੜਾ, ਮਸਾਂ ਹੀ ਲੰਘਿਆ ਜਾਂਦਾ। ਹਾਂ ਬੀਬੀ ਨਾ ਘਰੋਂ ਡੋਲਣੀ ਫੜ ਲੈਣੀ, ਇੱਧਰ ਹੀ ਕਰ ਰਹਿ ਗਈ। ਬੀਬੀ ਨਾ ਮੈਂ ਨਾ ਦੁੱਧ ਬੜਾ ਘੱਟ ਦਿੰਦੀ ਹੈ। ਨਾ ਨਾ ਇਹ ਕਰਨ ਦੀ ਮੱਝ ਨਹੀਂ ਹੁੰਦੀ। ਇਹਨੂੰ ਤੇ ਪੂਰਾ ਹੀ ਬੰਦਾ। ਬੀਬੀ ਨਾ ਮੋ, ਮੇਰੀ ਡੋਲਣੀ ਤੇ ਫੜਾ ਦੋ। ਇਹ ਤਾਂ ਕਿਤੇ ਬਹਿ ਹੀ ਗਈ, ਉੱਠੇ ਹੀ ਨਹੀਂ ਉਹ। ਹੁਣ ਕੀ ਕਰਾਂ? ਤੇ ਬੱਕਰੀ ਨਹੀਂ ਆਪ ਦੇਣਗੇ ਆਵਾਜ਼। ਬੀਬੀ ਨਾ ਮੋ, ਆਵਾਜ਼ ਨਹੀਂ ਦੇਣ, ਖਲੋਣੀ ਘੜੀ ਕਰੇ ਅੰਦਰ ਨਿਕਲੂਗੀ ਬਾਹਰ ਤੇ ਡੋਲਣੀ ਲੈ ਕੇ ਜਾਣੀ। ਮੈਂ ਡੋਲਣੀ ਤੇ ਫੜਾ ਦੋ, ਮੈਂ ਗਾੜੀ ਵੀ ਕੰਮ ਤੇ ਜਾਣਾ, ਅੱਗੇ 12 ਵੱਜ ਗਏ ਆ। ਛੇਤੀ ਫੜਾਓ ਮੇਰੀ ਡੋਲਣੀ। ਕਵੇਲਾ ਹੋ ਗਿਆ ਤੇ ਤੂੰ ਵੀ ਨਹੀਂ ਬਹਿੰਦੀ। ਹੁਣ ਨਾ ਲੈ ਰੌਲਾ ਪਾ, ਕੰਮ ਕਰਨਾ ਪੁੱਤ ਮੈਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਆ ਗਈ ਆ?
ਹਾਂ, ਆ ਗਈ।
ਅੱਛਾ, ਹੋਰ ਕੀ ਹਾਲ ਏ?
ਵਧੀਆ, ਠੀਕ।
ਅੱਜ ਇਹਨੂੰ ਕਿੱਧਰ ਨਾਲ ਚੁੱਕੀ ਫਿਰਦੀ ਫਾਦਰ ਨੂੰ?
ਇਹ ਨਾ ਮੰਮੀ ਨਹੀਂ ਠੀਕ ਮੇਰੀ ਅੱਜ।
ਅੱਛਾ, ਅੱਛਾ।
ਤੇ ਅੱਜ ਮੈਂ ਕਿਹਾ ਮੈਂ ਨਾਲ ਮੰਮੀ ਦੀ ਰਹਿਣ ਛੁੱਟੀ ਤੇ ਮੈਂ ਕੱਲ ਨਹੀਂ ਜਾਇਆ।
ਹਾਏ, ਤੇ ਮਾਸਾ ਜਿੰਨੀ ਨਿਆਣੀ ਨੀ ਤੈਨੂੰ ਕੀ ਕੰਮ ਕਰਨ ਦੇਣਾ?
ਕੋਈ ਨਹੀਂ, ਖੇਡਦੀ ਰਹਿੰਦੀ ਲਾਗੇ ਲਾਗੇ। ਅੱਛਾ। ਤੇ ਮੰਮੀ ਜ਼ਿਆਦਾ ਨਹੀਂ ਠੀਕ, ਅੱਗੇ ਤੁਹਾਨੂੰ ਪਤਾ ਵੀ ਮੈਂ ਉਹਨੂੰ ਬੁਖਾਰ ਜਿਹਾ ਰਾਤਾਂ ਬੜਾ ਹੋ ਗਿਆ।
ਕੀ ਹੋ ਗਿਆ ਮੰਮੀ ਤੇਰੀ ਨੂੰ? ਮੌਸਮ ਜਿਹਾ ਬਦਲ ਗਿਆ ਤਾਂ ਕਰਕੇ।
ਤੇ ਮੇਰੀ ਮੰਮੀ ਤਾਂ ਆਖਦੀ ਛੁੱਟੀ ਕਰ ਦੇ, ਮੈਂ ਨਹੀਂ, ਕੋਈ ਨਹੀਂ, ਮੈਂ ਥੋੜਾ ਜਿਹਾ ਭੱਜ ਕੇ
ਨਹੀਂ, ਛੁੱਟੀ ਤੇ ਵੇ ਪੰਮੋ ਤੂੰ ਕੱਲ ਵੀ ਨਹੀਂ ਆਈ, ਕੱਲ ਕਿਉਂ ਨਹੀਂ ਆਈ?
ਕੱਲ ਮੀਂਹ ਤੁਹਾਨੂੰ ਪਤਾ ਕਿੰਨਾ ਪੈਣ ਡਿਆ ਸੀ ਤੇ ਗਲੀ ਚ ਬੜਾ।
ਪਰ ਨਹੀਂ, ਤੈਨੂੰ ਪਤਾ ਆਪਣੇ ਤੇ ਅੰਦਰਾਂ ਚ ਪੋਚੇ ਲੱਗ ਜਾਂਦੇ, ਮੈਂ ਤੇ ਅੰਦਰ ਅੰਦਰਾਂ ਚ ਲਾਏ।
ਆਹੋ, ਲੱਗ ਤੇ ਜਾਂਦੇ, ਮੈਨੂੰ ਆਉਣਾ ਦਿੱਕਤ ਹੈ, ਕੋਈ ਥੋੜਾ ਬਹੁਤਾ ਰੁਕਦਾ ਨਾ, ਫਿਰ ਮੈਂ ਆ ਹੀ ਜਾਣਾ, ਤੁਹਾਨੂੰ ਪਤਾ ਮੈਂ ਤੇ ਆਪ ਨਹੀਂ।
ਚੱਲ ਕੋਈ ਨਹੀਂ।
ਲਿਆ ਮੈਂ ਹੁਣ ਕਰ ਲਾਂ, ਇਹ ਖੇਡਦੀ ਰਹਿਣਾ।
ਹਾਂ, ਇੱਥੇ ਆਰੇ ਲਾ ਦੇ, ਕੋਈ ਚੀਜ਼ ਚੂਜ਼ ਦੇ ਕੇ ਤੇ ਕਰ ਕੰਮ, ਹੈਂ।
ਆਹੋ, ਕੋਈ ਨਹੀਂ, ਮੈਂ ਕਰ ਲਾਂ। ਇਹ ਤੇ ਬਹਿ ਪੁੱਤ।
ਲੈ, ਇਹ ਤੇ ਬਹਿੰਦੀ ਨਹੀਂ, ਥੱਲੇ ਨਹੀਂ ਉਤਰਦੀ ਤੇ ਕੰਮ ਕਿੱਦਾਂ ਕਰਨੇ ਆ?
ਤੇ ਬਹਿ ਗਈ।
ਚਲੋ ਖੇਡੋ, ਮੈਂ ਕੰਮ ਕਰ ਲਾਂ, ਇੱਥੇ ਬਹਿ ਜਾਓ, ਇੱਥੇ ਥੱਲੇ ਖੇਡੋ। ਆਓ ਝਾੜੂ ਲਾਈਏ।
ਬਾਜੀ ਕੁੜੀ ਵੀ ਹੈ ਜਿਹੜਾ ਬੰਦਾ ਇਹਨੂੰ ਦੇ ਦੇ ਤੇ ਚੱਲ ਆਹਰੇ ਲੱਗ ਜੇ।
ਮੈਂ ਕਿਹਾ ਚੱਲ ਅੱਜ ਕੀ ਛੁੱਟੀ ਕਰਨੀ ਮੰਮੀ ਦੀ ਵਿਆਹ ਚ, ਮੈਂ ਕਿਹਾ ਕੋਈ ਨੀ, ਮੈਂ ਨਾਲ ਲੈ ਜਾਂਦੀ।
ਤੇ ਮੇਰੀ ਸੁਣ ਗੱਲ, ਕੁੜੀ ਨੂੰ ਤੇ ਫੋਨ ਦੇ ਕੇ ਬਹਾਤਾ ਵਾ ਤੇ ਹੁਣ ਮੇਰੀ ਭੈਣ ਕੱਲ ਵੀ ਨਹੀਂ ਕੰਮ ਕੀਤਾ, ਅੱਜ ਕੰਮ ਸੋਹਣਾ ਬੜਾ ਕਰੀਂ, ਅੱਜ ਨਾ ਕਾਹਲੀ ਕਰੀਂ।
ਕੋਈ ਨਹੀਂ, ਨਹੀਂ ਦੀਦੀ, ਮੈਂ ਅੱਗੇ ਵੀ ਕਿਤੇ ਕੰਮ ਮਾੜਾ ਥੋੜੀ ਕਰਦੀ, ਮੈਨੂੰ ਪਤਾ ਵਾ ਕੱਲ ਵਾਲਾ ਵੀ ਖਲਾਰਾ ਪਿਆ, ਮੈਂ ਇਸ ਚੰਗੀ ਤਰ੍ਹਾਂ ਕਰਕੇ ਜਾਊਂਗੀ।
ਆਹੋ, ਤੇ ਚੀਜ਼ਾਂ ਚੂਜ਼ਾਂ ਸਾਰੀਆਂ ਪੂੰਝੀਂ ਚੰਗਾ, ਕਿਉਂਕਿ ਮੇਰੇ ਆਪਣੇ ਲੀੜੇ ਕੱਲ ਮੈਂ ਧੋ ਕੇ ਰੱਖੇ ਸੀ ਤੇ ਉਹ ਮੀਂਹ ਆ ਗਿਆ, ਮੈਂ ਇਕੱਠੇ ਕਰਕੇ ਰੱਖ ਤੇ ਉਹ ਗਿੱਲੇ ਕੱਪੜੇ ਸਮੈਲ ਮਾਰ ਗਏ। ਕੱਲ ਵਾਲੇ ਵੀ ਧੋਣੇ ਪਏ ਤੇ ਅੱਜ ਵਾਲੇ ਆ ਵੀ, ਅੱਜ ਬੱਤੀ ਚਲ ਗਈ ਤੇ ਅੱਜ ਵਾਲੇ ਵੀ ਪਏ। ਮੇਰਾ ਤਾਂ
ਕੋਈ ਨਹੀਂ, ਜੇ ਤੁਸੀਂ ਧੋਣਾ ਵਾ ਤੇ ਧੋ ਲਓ, ਮੈਂ ਲਾਗੋਂ ਕੋਈ ਨਹੀਂ ਸੁੱਕਣੇ ਪਾ ਦੂੰਗੀ ਜਾਂਦੀ ਜਾਂਦੀ। ਤੁਹਾਨੂੰ ਪਤਾ ਫਿਰ ਮੈਨੂੰ ਘਰੇ ਥੋੜਾ ਜਾਣਾ ਪੈਣਾ, ਕੰਮ ਮੈਂ ਚੰਗੇ ਕਰਕੇ ਜਾਊਂ।
ਨਹੀਂ ਨਹੀਂ, ਉਹ ਤੇ ਮੈਨੂੰ ਪਤਾ ਕੰਮ ਤੇ ਤੂੰ ਸੋਹਣਾ ਕਰਦੀ ਏ, ਮੈਂ ਉਦਾਂ ਆਖਿਆ ਵੀ ਚੱਲ ਕੱਲ।
ਝਾੜੂ ਕਿੱਥੇ ਦੀਦੀ?
ਤੇ ਚਾਹ ਪੀ ਲੈ, ਝਾੜੂ ਬਾਅਦ ਚ ਲੱਗ ਜੂਗਾ।
ਚੱਲ ਫਿਰ ਚਾਹ ਮੈਂ, ਚੱਲ ਫਿਰ ਛੇਤੀ ਕਰੋ।
ਤੂੰ ਉੱਥੇ ਬਹਿ, ਮੈਂ ਚਾਹ ਲਿਆਵਾਂ ਤੇਰੀ। ਚਾਹ ਤੇ ਐਵੇਂ ਮੇਰੀ ਬਣੀ ਹੋਈ ਸੀ, ਤੱਤੀ ਧਰੀ ਮੈਂ। ਤੇ ਮੈਂ ਕਿਹਾ ਚੱਲ ਆਉਂਦੀ ਆ ਤੇ ਇਕੱਠੇ ਹੀ ਪੀ ਲੈਣੀ ਆ, ਤੇਰੇ ਨਾਲ ਵਾਹਵਾ ਗੱਲਾਂ ਬਾਤਾਂ ਮਾਰ ਕੇ ਤੇ ਮੈਂ ਪੀ ਲੈਣੀ ਆ। ਚੱਲ ਵਿਚਾਰੀ ਨੂੰ ਚਾਹ ਪਿਆ ਦੇ। ਕੱਲ ਵਾਕਈ ਮੀਂਹ ਪੈਂਦਾ ਸੀ, ਮੀਂਹ ਚ ਫਿਰ ਕਿੱਥੋਂ ਆ ਜਾਣਾ ਉਹਨੇ। ਅੱਜ ਇਹਨੂੰ ਆਂਹਦੀ ਚੱਜ ਨਾਲ ਕੰਮ ਕਰੂਗੀ ਤੇ ਕਾਹਲੀ ਕੂਹਲੀ ਕਰ ਜਾਂਦੇ ਨਾ, ਮਾੜਾ ਜਿਹਾ ਪਾਸੇ ਹੋਈਏ। ਮੇਰਾ ਤੇ ਆਪ ਤਾਂ ਕੱਪੜਿਆਂ ਦਾ ਇੰਨਾ ਕੰਮ ਪਿਆ, ਮੇਰਾ ਤੇ ਆਪ ਕਿੰਨਾ ਹੀ ਕੰਮ ਪਿਆ ਹੋਇਆ। ਮੈਂ ਇਹਦੇ ਨਾਲ ਗੱਲ ਕਰਕੇ ਵੇਖਨੀ ਨਾ, ਛੁੱਟੀਆਂ ਹੀ ਬੜੀਆਂ ਤੀਜੇ ਕੁ ਦਿਨ ਮਾਰ ਛੱਡਦੀ। ਮੈਂ ਇੰਨੇ ਪੈਸੇ ਵਾਰਾ ਥੋੜੀ ਖਾਂਦੇ, ਮੈਂ ਇੰਨੇ ਪੈਸੇ ਕਿੱਥੋਂ ਦੇਣੇ? ਕਿੱਥੇ ਆ? ਅੱਛਾ, ਘਰ ਵਾਲਾ ਨਹੀਂ ਕੰਮ ਤੇ ਜਾਂਦਾ ਈ?
ਏਦਾਂ ਹੀ ਕਿਤੇ ਚਲਾ ਗਿਆ, ਕਿਤੇ ਨਾ ਚਲਾ ਗਿਆ, ਤੇ ਉਹ ਮਸਾਂ ਉਹਦਾ ਗੋਲੀ ਗੱਟਾ ਹੀ ਪੂਰਾ ਹੁੰਦਾ ਈ। ਉਹ ਵੀ ਜਿੰਨੀ ਕੁ ਦਿਹਾੜੀ
ਇੱਕ ਤੇ ਇਹ ਪਤਾ ਨਹੀਂ ਕਿੱਥੋਂ ਲੋਕੀ ਸ਼ੌਂਕ ਦੀਆਂ ਵੰਗਾਂ ਪਾ ਲੈਂਦੇ, ਕੰਮ ਨਹੀਂ ਚੱਜ ਨਾਲ। ਦੱਸ ਉਹਨੂੰ ਕਿੰਨੀ ਕਿਤੇ ਦਿਹਾੜੀ ਮਿਲਦੀ ਹੋਊ?
100, ਉਹੀ ਨਾ ਵੀ ਜਿਹੜੇ ਵਿੱਚ ਤਾਂ 100, 100, 150 ਹੀ ਦਿੰਦਾ ਈ ਤੇ ਕਦੀ ਚਲੇ ਗਿਆ ਤੇ ਕਦੀ ਉੱਠਦਾ ਹੀ ਨਹੀਂ, ਵੇਰ ਪਿਆ ਰਹਿੰਦਾ ਲੰਮੇ।
ਨਹੀਂ, ਤੇ ਆਹ ਗੋਲੀਆਂ ਤੇ ਔਂਤਰੀਆਂ ਨਸ਼ੇ ਦੀਆਂ ਤੇ ਆਹ ਪੱਤੇ ਤੇ ਉਹਨਾਂ ਮਹਿੰਗੇ ਕੀਤੇ, ਇੰਨੀ ਅੱਗ ਲਾਈ ਹੋਈ ਉਹਨਾਂ ਨੇ।
ਉਹ ਤੇ ਤੁਹਾਨੂੰ ਆਖਣ ਦੇ ਵੀ ਸਾਨੂੰ ਨਹੀਂ ਪਤਾ ਕੀ ਲਿਆਉਂਦਾ, ਕੀ ਦਿੰਦਾ, ਸਾਨੂੰ ਤੇ ਇੰਨਾ ਕੁ ਕਦੀ ਕਦੀ 100, ਕਦੀ ਕਦੀ ਉਹ ਵੀ ਨਹੀਂ ਕਾਕਾ ਕਹਿੰਦੇ ਪੈਸੇ ਨਹੀਂ ਦਿੱਤੇ ਸੀ।
ਮੈਂ ਤੇ ਆਹਨੀ ਫਿਰ ਵੀ ਧੰਨ ਏ ਭੈਣਾ ਜਿਹੜੇ ਤੂੰ ਆਪਣੀਆਂ ਕੁੜੀਆਂ ਦੇ ਖਰਚੇ ਕੱਢਣ ਡਈ ਤੇ ਆਪਣੇ ਕੱਢਣ ਡਈ। ਸਾਡੇ ਤੇ ਇੰਨਾ ਹੁੰਦਿਆਂ ਸੁੰਦਿਆਂ ਵੀ ਨਹੀਂ ਨਿਕਲਦੇ ਆ। ਤੂੰ ਆ ਕੰਮ ਕਰ ਕਰ ਕੱਢੀ ਜਾਂਦੀ ਲੋਕਾਂ ਦੇ।
ਹੁਣ ਤੋਂ ਮੈਂ ਤੁਰੀ ਤੇ ਮੈਂ ਕਿੰਨੇ ਵਜੇ ਘਰੇ, 1-2 ਵਜੇ ਜਾਣਾ, ਤੁਹਾਡਾ ਕੀਤਾ, ਉਹਨਾਂ ਮੌਕਾ ਪਰੇ ਕਰਦੀ, ਪਰੇ ਉਹਨਾਂ ਮੌਕਾ ਵੀ ਕਰਦੀ ਆ। ਤੇ ਇੱਕ ਉਹ ਮਿੰਦੋ ਕਾ ਪਰੇ, ਉਹਨਾਂ ਦਾ ਵੀ ਕਰਕੇ ਦੋ ਤਿੰਨ, ਇੱਕ ਦਾ ਗੋਹੇ ਦਾ ਵਾ ਘਰ, ਗੋਹੇ ਦਾ ਪੋਚਿਆਂ ਦੇ ਹੀ ਆ, ਗੋਹੇ ਦਾ ਇੱਕ ਘਰ ਹੀ ਆ। ਉਹ ਛੱਡ ਦੇਣਾ, ਮੈਂ ਨਹੀਂ ਕੋਈ ਪੋਚੇ ਵਾਲਾ ਘਰ ਮਿਲ ਜੇ ਹੋਰ, ਗੋਹੇ ਦਾ ਔਖਾ ਲੱਗਦਾ।
ਵੇ ਤੇਰੇ ਨਾਲ ਮੇਰੀ ਬੜੀ ਬੜੀ ਆ, ਚੱਲ ਤੂੰ ਮੇਰੇ ਘਰੇ ਕੰਮ ਵੀ ਬੜੇ ਚਿਰ ਦਾ ਕਰਦੀ ਏ। ਤੇ ਵੇ ਮੈਂ ਕੋਈ ਨਾ ਤੈਨੂੰ ਗੁੱਸੇ ਨਾਲ ਨਹੀਂ ਆਂਹਦੀ, ਤੇ ਇੰਨੀਆਂ ਛੁੱਟੀਆਂ ਨਾ ਕਰਿਆ ਕਰ। ਜੇ ਬਹੂ ਇੰਨੀਆਂ ਛੁੱਟੀਆਂ ਕਰਨੀਆਂ, ਮੈਨੂੰ ਘਰੋਂ ਵੀ ਗੁੱਸੇ ਹੁੰਦੇ ਆ, ਫਿਰ ਪੈਸੇ ਘਟਾ ਲਾ, ਛੁੱਟੀਆਂ ਨਹੀਂ ਵਾਰਾ ਖਾਂਦੀਆਂ।
ਨਾ ਦੀਦੀ, ਪੈਸੇ ਤੈਨੂੰ ਪਤਾ ਘਟਾਇਆ ਕਿੱਥੇ, ਤੈਨੂੰ ਪਤਾ ਮੈਂ ਨਾ, ਮੰਮੀ ਅੱਜ ਵੀ ਆਖਣ ਡਈ ਠੀਕ ਨਹੀਂ, ਮੈਂ ਅੱਜ ਮੈਂ ਕੁੜੀ ਲੈ ਕੇ ਭਾਵੇਂ ਔਖੀ ਸੌਖੀ ਮੈਂ ਜਾਊਂ ਜ਼ਰੂਰ, ਮੈਂ ਕਰਕੇ ਆਉਣਾ, ਅੱਜ ਮੈਂ ਛੁੱਟੀ ਨਹੀਂ
ਪਰ ਪਤਾ ਕੀ ਹੈ, ਹੁਣ ਅਸੀਂ ਵੀ ਮਜਬੂਰੀ ਨੂੰ ਲਾਉਣੇ, ਸ਼ੌਂਕ ਨੂੰ ਤੇ ਕਿਸੇ ਨੂੰ ਲਾਇਆ ਨਹੀਂ ਜਾਂਦਾ। ਹੁਣ ਨਹੀਂ ਕੰਮ ਹੁੰਦਾ ਤੇ ਤਾਂ ਹੀ ਤੈਨੂੰ ਲਾਇਆ।
ਤੇ ਜੇ ਆਪ ਹੀ ਕਰਨੇ ਤੇ ਜੇ ਇੱਕ ਦਿਨ ਤੇ ਫਿਰ ਦੱਸ, ਉਧਰੋਂ ਤੈਨੂੰ ਪੈਸੇ ਦਿੰਨੇ ਅਸੀਂ, ਉਧਰੋਂ ਅਸੀਂ ਆਪ ਰੋਲਦੇ।
ਮੀਂਹ ਵਿੱਚੋਂ ਜੇ ਰੁਕਿਆ, ਮੇਰਾ ਇਰਾਦਾ ਬਣਦਾ ਸੀ, ਨਹੀਂ ਤੇ ਮੈਂ ਤਾਂ ਹੀ ਨਹੀਂ, ਨਹੀਂ ਤੇ ਮੈਂ ਤੁਹਾਡਾ ਤੇ ਜ਼ਰੂਰ ਕਰਕੇ ਜਾਂਦੀ ਵੀ ਚੱਲ ਲਾਗੇ ਪੈਂਦਾ ਵਾ। ਤੇ ਉਹ ਮੀਂਹ ਬੜਾ ਤੇਜ਼ ਆਉਂਦਾ ਹੀ ਰਿਹਾ, ਹਟਿਆ ਹੀ ਨਾ, ਰੁਕਿਆ ਹੀ ਨਾ, ਫਿਰ ਹਾਰ ਕੇ ਮੈਂ ਆਖਿਆ ਵੀ ਹੁਣ ਨੀ, ਸਵੇਰੇ
ਨਹੀਂ, ਮੀਂਹ ਤਾਂ ਕੱਲ ਸਾਰਾ ਦਿਨ ਹੀ ਨਹੀਂ ਹਟਿਆ। ਮੈਂ ਤੇ ਅੱਜ ਵੀ ਆਖਣ ਡਈ, ਰੱਬਾ ਕੱਢ ਦੇ ਘੰਟਾ ਕੁ ਧੁੱਪ, ਲੀੜੇ ਲੂੜੇ ਸੁੱਕ ਜਾਣ।
ਅੱਜ ਹੀ ਆ, ਨਹੀਂ ਤੇ ਰੱਬ ਵੀ ਖੱਤੇ ਪੈ ਗਿਆ, ਅੱਜ ਥੋੜਾ ਜਿਹਾ ਰੁਕਿਆ ਈ, ਧੁੱਪ ਲੱਗੀ। ਇੰਨੇ ਨਾਲ ਜੀ ਵੀ ਕਰਦਾ ਚੰਗੀ ਤਰ੍ਹਾਂ ਕੰਮ ਹੋ ਜਾਂਦਾ ਤੇ ਮੀਂਹ 'ਚ ਤੁਹਾਨੂੰ ਪਤਾ ਵੀ ਕੰਮ ਵੀ ਨਹੀਂ ਚੰਗਾ ਹੁੰਦਾ।
ਤਾਂ ਹੀ ਤੈਨੂੰ ਆਖਿਆ ਨਾ, ਖਲਾਰਾ ਬੜਾ ਪਿਆ, ਚੱਜ ਨਾਲ ਸਫਾਈ ਕਰੀਂ।
ਕੋਈ ਨਹੀਂ, ਅੱਜ ਘੰਟਾ ਵੱਧ ਵੀ ਲੱਗ ਜੂ, ਕੋਈ ਗੱਲ ਨਹੀਂ, ਮੈਂ ਚੰਗੀ ਤਰ੍ਹਾਂ ਸਾਰਾ ਕਰਕੇ ਜਾਂਦੀ ਹਾਂ।
ਚਲ ਠੀਕ।
ਦੀਦੀ, ਜਾਗੀ ਕਰ, ਚਾਹ ਗਰਮ ਕਰਤੀ ਆ। ਚੱਲ ਕੋਈ ਨਹੀਂ, ਤੇ ਆਹ ਵੀ ਦਰੀਆਂ ਵੀ ਧੋਣੀਆਂ ਜੀ?
ਇਹ ਨਾ ਗੰਦੀਆਂ ਜਿਹੀਆਂ ਹੋਈਆਂ ਸੀ, ਬਿਸਤਰੇ ਜਿਹੇ ਤਿੰਨ ਚਾਰ ਬਾਹਰ ਹੀ ਰੁਲਦੀਆਂ ਫਿਰਦੀਆਂ ਮੰਜੇ ਤੇ, ਤੇ ਘੱਟਾ ਪੈਂਦਾ, ਮੈਂ ਕਿਹਾ ਪਾਣੀ ਚੋਂ ਕੱਢ ਦਿੰਨੀ।
ਤੇ ਦੂਜੇ ਦੀਦੀ ਨਹੀਂ ਦਿਖਦੇ?
ਉਹ ਮੈਨੂੰ ਲੱਗਦਾ ਇੱਥੇ ਕਿਤੇ ਬਾਹਰ ਹਵੇਲੀ ਹੁਵੇਲੀ ਹੋਈ ਹੋਣੀ, ਮੈਨੂੰ ਨਹੀਂ ਪਤਾ, ਇੱਥੇ ਕੰਮ ਕੁਮ ਕਿਤੇ ਕਰਦੀ ਹੋਣੀ।
ਮੇਰੇ ਵੀ ਨਹੀਂ ਅੱਜ ਮੱਥੇ ਲੱਗੇ ਤੇ ਮੈਂ ਆਖਣ ਸ਼ਾਇਦ ਕਿਤੇ ਗਿਆ ਹੀ ਨਾ, ਚਲ ਮੈਂ ਨਾ ਕਰਦੀ ਹਾਂ।
ਕਰ ਕਰ ਕੰਮ ਛੇਤੀ। ਗੱਲ ਇਹ ਤੇ ਬਾਬਾ ਹੱਥ ਹੁੱਥ ਧੋਣ ਨੂੰ ਵਾਸ਼ ਬੇਸਿਨ ਲਾਇਆ ਆਪਾਂ, ਤੂੰ ਆਪਦਾ ਭਾਂਡਾ ਉੱਥੇ ਥੱਲੇ ਟੂਟੀ ਤੇ ਧੋਇਆ ਕਰ ਤੇ ਗਲਾਸੀ ਵੀ ਉੱਥੇ ਰੱਖਿਆ ਕਰ ਬਾਹਰ।
ਚੱਲ ਕੋਈ ਨਹੀਂ, ਮੈਂ ਹੁਣ ਇੱਥੇ ਜਾਣ ਲੱਗੀ, ਉੱਥੇ ਰੱਖ ਜਾਨੀ।
ਆਹੋ, ਉੱਥੇ ਰੱਖ ਜਾ।
ਰੱਖ ਲੈਨੀ ਆ।
ਉਹ ਤੇ ਮੁੜ ਕੇ ਫੜ ਕੇ ਤੇ ਚਾਹ ਪਵਾ ਕੇ ਤੇ ਫਿਰ ਸਵੇਰੇ ਪੀ ਲਈਂ।
ਆਹੋ, ਕੋਈ ਨੀ।
ਆਹੋ, ਤੇ ਜਾ ਕਰ ਕੰਮ, ਝਾੜੂ ਅੰਦਰ ਹੀ।
ਅੰਦਰ ਹੀ ਮੈਂ ਲਾਉਂਦੀ।
ਤੇ ਚਾਦਰਾਂ ਚੂਦਰਾਂ ਮੇਰੇ ਬੈੱਡ ਦੀਆਂ ਵਿਛਾਉਣ ਵਾਲੀਆਂ, ਮਾੜੀਆਂ ਵਿਛਾ ਦੀਂ ਝਾੜ ਕੇ।
ਕੋਈ ਨਹੀਂ, ਮੈਂ ਕਰ ਲੈਂਦੀ।
ਅੰਦਰ, ਅੰਦਰ, ਇਹ ਪੁਰਾਣਾ ਝਾੜੂ ਅੰਦਰ ਹੀ ਆ। ਹਾਂ।
ਆ ਗਏ ਪੰਮੋ ਤੁਸੀਂ ਅੱਜ?
ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਕੱਲ ਕਿੱਥੇ ਗਈ ਤੁਹਾਡੀ ਸਤਿ ਸ਼੍ਰੀ ਅਕਾਲ?
ਕੱਲ ਮੈਂ ਕੀ ਕਰਨਾ ਸੀ ਵੀ ਕੱਲ ਤੁਹਾਨੂੰ ਪਤਾ ਮੀਂਹ ਕਿੰਨਾ ਪੈਂਦਾ, ਰੁਕਿਆ ਹੀ ਨਹੀਂ।
ਰੋਜ਼ ਆਇਆ ਕਰੋ, ਪੈਸੇ ਦੇਈਦੇ ਆ, ਫ੍ਰੀ ਨਹੀਂ ਕੰਮ ਕਰਾਈਦਾ। ਠੀਕ ਹੈ ਨਾ?
ਮੈਨੂੰ ਤਾਂ ਪਤਾ ਵਾ ਵੀ ਪੈਸੇ ਲੈ ਕੇ ਕੰਮ ਕਰਦੇ ਆ।
ਨਿਆਣੇ ਆ ਨਿੱਕੇ ਨਿੱਕੇ, ਖਲਾਰਾ ਬੜਾ ਪਾ ਦਿੰਦੇ ਆ।
ਕੋਈ ਨਹੀਂ, ਕੱਲ ਦੱਸਣ ਤੇ ਨਹੀਂ, ਅੱਜ ਵੀ ਸਗੋਂ ਮੈਨੂੰ ਆਖਣ ਡਈ।
ਤੇ ਆਹ ਚਾਦਰ ਕਿੱਦਾਂ ਤੁਸੀਂ ਝਾੜਨ ਡਏ ਹੋ ਦੀਦੀ? ਚਾਦਰ ਤੇ ਉੱਪਰੋਂ ਗੱਦੇ ਕੱਢ ਕੇ ਤੇ ਚੰਗੀ ਤਰ੍ਹਾਂ ਚਾਦਰ ਝਾੜੋ, ਘੱਟਾ ਤੇ ਉੱਤੇ ਦਾ ਉੱਤੇ ਹੀ ਰਹਿ ਗਿਆ।
ਅੱਛਾ, ਚੱਲ ਏਦਾਂ ਕਰਦੀ ਹਾਂ।
ਘਾਲਾ ਮਾਲਾ ਕਰ ਜਾਂਦੇ ਜੀ ਤੁਸੀਂ, ਮੈਨੂੰ ਪਤਾ ਤੁਹਾਡਾ ਸਾਰਾ ਹੀ। ਕੰਮ ਚੰਗੀ ਤਰ੍ਹਾਂ ਕਰਿਆ ਕਰੋ, ਨਹੀਂ ਤੇ ਪੈਸੇ ਘਟਾ ਦੇਣੇ ਆ, ਪੈਸੇ।
ਕੋਈ ਨਹੀਂ, ਕੋਈ ਨਹੀਂ, ਮੈਂ ਆਖਿਆ ਸ਼ਾਇਦ ਇੱਦਾਂ, ਚੱਲ ਕੋਈ ਨਹੀਂ, ਮੈਂ ਇੱਦਾਂ ਕਰਦੀ ਹਾਂ।
ਤੁਹਾਨੂੰ ਕਹਿ ਕਹਿ ਕੇ ਕੰਮ ਕਰਾਉਣਾ ਪੈਂਦਾ, ਇੰਨਾ ਚਿਰ ਹੋ ਗਿਆ ਤੁਹਾਨੂੰ ਲੱਗਿਆਂ ਨੂੰ। ਸਾਲ ਹੋ ਚੱਲਿਆ ਘੱਟੋ ਘੱਟ ਲੱਗਿਆਂ ਨੂੰ। ਬੰਦਾ ਕੰਮ ਸੋਹਣਾ ਬੜਾ ਕਰਦਾ।
ਹਾਂ, ਕੋਈ
ਇੱਕ ਦੀਦੀ ਨੇ ਤੁਹਾਨੂੰ ਥੋੜੀ ਜ਼ਿਆਦਾ ਭੂਏ ਚੜਾਇਆ ਹੋਇਆ। ਇੱਕ ਮੇਰੇ ਕਮਰੇ ਦੀਆਂ ਸੋਹਣੀਆਂ ਬੜੀਆਂ ਚਾਦਰਾਂ ਝਾੜਨੀਆਂ।
ਕੋਈ ਨਹੀਂ, ਕੋਈ ਨਹੀਂ ਦੀਦੀ, ਮੈਂ ਸਾਰਾ ਕਰਕੇ ਜਾਊਂਗੀ।
ਨਿਆਣਿਆਂ ਬਹੁਤ ਖਲਾਰਾ ਪਾਇਆ। ਹਾਂ, ਤੇ ਦੂਹਰੀ ਵਾਰੀ ਪੋਚੇ ਲਾਇਓ ਮੇਰੇ ਕਮਰੇ 'ਚ ਅੱਜ।
ਚੰਗਾ।
ਕੱਲ ਦੇ ਵੀ ਲਾਇਓ ਅੱਜ ਨਾਲ। ਜਿਹੜੇ ਕੱਲ ਨਹੀਂ ਨਾ ਲਾ ਕੇ ਗਏ, ਉਹ ਵੀ ਲਾਇਓ। ਮੈਂ ਵੇਖਾਂ ਭਲਾ ਦੀਦੀ ਕਿੱਥੇ।
ਦੀਦੀ ਦਾ ਤੇ ਜ਼ਿਆਦਾ ਹੀ ਸੁਭਾਅ ਗਰਮ ਆ। ਅਜੇ ਦੂਜੀ ਦੀਦੀ ਨਹੀਂ ਇੰਨਾ ਕਾਹਲੀ, ਇਹ ਥੋੜੀ ਜਿਹੀ ਰੁੱਖੇ ਜਿਹੇ ਸੁਭਾਅ ਦੀ। ਚਲੋ ਕੋਈ ਨਹੀਂ, ਆਪਾਂ ਕੀ ਲੈਣਾ, ਕੰਮ ਕਰਨਾ, ਪੈਸੇ ਦਿੰਦੇ ਅਗਲੇ, ਇੰਨਾ ਕੁ ਚੱਲ ਅਗਲੇ ਨੇ ਬੋਲਣਾ।
ਅੱਜ ਕੰਮ ਵੀ ਵਾਹਵਾ ਪੈ ਜਾਣਾ, ਕੁੜੀ ਟਿਕੀ ਆ। ਅੱਜ ਤੇ ਜ਼ਿਆਦਾ ਹੀ ਖਲਾਰਾ ਪਾਇਆ ਪਿਆ, ਅੱਗੇ ਫਿਰ ਵੀ ਆਉਂਦਿਆਂ ਨੂੰ ਸਾਂਭਿਆ ਹੁੰਦਾ ਸੀ। ਅੱਜ ਤਾਂ ਆਂਹਦੇ ਨੇ ਕਿ ਕੱਲ੍ਹ ਦਾ ਕੰਮ ਅੱਜ ਕਸਰ ਕੱਢਦੇ ਆ। ਅੱਗੇ ਤਾਂ ਸਾਰੀਆਂ ਵਿਛਾ ਵਿਛੂ ਲੈਂਦੀਆਂ, ਅੱਜ ਸਾਰਾ ਕੁਛ ਪਿਆ। ਮਜਬੂਰੀ ਨੂੰ ਸਾਰਾ ਕੁਝ ਕਰਨਾ ਪੈਣਾ। ਅਜੇ ਮੰਮੀ ਮੈਨੂੰ ਆਂਹਦੀ ਅੱਜ ਵੀ ਛੁੱਟੀ ਕਰ, ਮੈਨੂੰ ਤੇ ਪਤਾ ਵਾ ਇਹ ਨਿੱਕੀ ਬਹੁਤ ਜ਼ਿਆਦਾ ਖੱਬੇ ਸੁਭਾਅ ਦੀ ਬੋਲਦੀ। ਅਜੇ ਵੱਡੀ ਦੀਦੀ ਤੇ ਸੁਭਾਅ ਚੰਗਾ ਵਾ ਤੇ ਸਮਝ ਜਾਂਦੀ।
ਹਾਂ, ਮੈਂ ਹੁਣ ਚਾਦਰਾਂ ਝਾੜਨ ਡਈ ਅਜੇ?
ਹਾਂਜੀ, ਆਹ ਝਾੜਨ ਡਈ ਆ।
ਅੱਛਾ।
ਵਿਛਾਉਣ ਡਈ ਆ।
ਮੈਂ ਆਖਣ ਡਈ ਆ, ਕਦੇ ਦੀ ਅੰਦਰ ਵੜੀ, ਝਾੜੂ ਤਾਂ ਮੈਨੂੰ ਕਿਤੇ ਵੀ ਨਹੀਂ ਲੱਗਾ ਦਿਸਣ ਡਿਆ।
ਨਹੀਂ, ਮੈਂ ਕਿਹਾ ਚਾਦਰਾਂ ਚੂਦਰਾਂ ਝਾੜ ਲਾਂ ਪਹਿਲਾਂ ਚੰਗੀ ਤਰ੍ਹਾਂ, ਫਿਰ ਅੱਗੇ ਦੀਦੀ ਆਖਣ ਡਈ ਦੂਜੀ ਵੀ ਆਈ। ਦੀਦੀ ਆਖਣ ਨੂੰ ਜੀ ਨਹੀਂ ਕਰਦੇ ਕਿ ਦੀਦੀ ਹੋਵੇ ਨਾ ਦੂਜੀ, ਉਹਦਾ ਸੁਭਾਅ ਕੁਛ ਜ਼ਿਆਦਾ ਹੀ ਰੁੱਖਾ ਜਿਹਾ ਵਾ।
ਨਹੀਂ ਨਹੀਂ, ਉਹ ਓਦਾਂ ਹੀ ਕੋਈ ਦਿਲ ਦੀ ਨਹੀਂ ਮਾੜੀ, ਮੂੰਹ ਦੀ ਬੜਬੋਲੀ ਜਿਹੀ ਆ, ਗੱਲਾਂ ਕਰ ਲੈਂਦੀ, ਦਿਲ 'ਚ ਨਹੀਂ ਉਹਦੇ ਕੁਛ ਵੀ ਹੈਗਾ। ਉਹ ਸੁਭਾਅ ਹੀ ਉਹਦਾ ਏਦਾਂ ਦਾ, ਤੂੰ ਨਾ ਐਡੀ ਗੱਲ ਦਿਲ ਤੇ ਲਾਇਆ ਕਰ।
ਮੈਂ ਤੁਹਾਨੂੰ ਪਤਾ ਕਿਹੜਾ ਛੇਤੀ ਛੁੱਟੀ ਕਰਦੀ, ਮੈਂ ਨਿਆਣੀ ਨਿੱਕੀ ਜਿੱਦਾਂ ਵੀ ਆ।
ਹਾਂ, ਚੱਪਲਾਂ ਚੁੱਕ ਕੇ ਤੇ ਉਹ ਮੇਜ਼ ਥੱਲੇ ਰੱਖ ਕੇ ਤੇ ਝਾੜੂ ਲਾ।
ਕੋਈ ਨਹੀਂ, ਮੈਂ ਲਾਉਂਦੀ ਹਾਂ ਮੈਂ।
ਹਾਂ। ਨਹੀਂ ਨਹੀਂ, ਤੂੰ ਉਹਦੀ ਨਾ ਟੈਨਸ਼ਨ ਲਿਆ ਕਰ, ਓਦਾਂ ਹੀ ਮੂੰਹ ਦੀ ਬੜਬੋਲੀ ਆ, ਮਨ 'ਚ ਨਹੀਂ ਉਹਦੇ ਕੁਛ ਵੀ ਹੈਗਾ। ਉਹਦਾ ਕਿਤੇ ਨੂੰ ਉਹ ਖਿਝ ਜਾਂਦੀ ਹੈ ਨਾ ਜਦੋਂ ਕੰਮ ਲੇਟ ਹੋਵੇ, ਉਹਨੂੰ ਹੁੰਦਾ ਵੀ ਟਾਈਮ ਨਾਲ ਹੋ ਜੇ ਸਾਰਾ।
ਮੈਂ ਇੱਧਰੋਂ ਝਾੜੂ ਕੱਢ ਕੇ ਨਾ ਉਹਦੇ ਅੰਦਰ ਦੀਆਂ ਫੇਰ ਕਰਦੀ ਹਾਂ।
ਆਹੋ, ਨਾਲੋਂ ਨਾਲ ਝਾੜੀ ਜਾਵੀਂ ਤੇ ਨਾਲੋਂ ਨਾਲ ਕਰੀ ਜਾਵੀਂ।
ਇੱਧਰੋਂ ਕੱਢ ਕੇ ਲੈ ਜਾਣੀ ਝਾੜੂ। ਹਾਂ। ਆਹ ਜਾਲੀ ਡਿੱਗੀ ਕਿ ਤੁਹਾਡੀ?
ਇਹ ਪਾਟੀ ਕੋਈ ਨਹੀਂ ਲਾਈ।
ਅੱਛਾ, ਰਹਿੰਦਾ ਪੂਰੇ ਜੀ।
ਹਾਂ।
ਆਹ ਕਾਗਜ਼ ਜਿਹਾ ਤੇ ਨਹੀਂ ਚਾਹੀਦਾ ਨਿਆਣਿਆਂ ਦਾ, ਮੈਂ ਕੋਈ ਹੁੰਜਿਆ ਨਾ ਜਾਵੇ।
ਇਹ ਸਕੂਲ ਦੀ ਫੋਟੋ ਨਿਆਣਿਆਂ ਦੀ ਤੇ।
ਤਾਂ ਮੈਂ ਨਹੀਂ
ਚਲ ਕੋਈ ਨਹੀਂ, ਕੰਮ ਕਰ ਤੇ ਉਹਦੇ ਸਾਹਮਣੇ ਨਾ ਕੋਈ ਗੱਲ ਗੁੱਲ ਕਰਦੀ, ਹਨਾ?
ਨਹੀਂ ਨਹੀਂ।
ਪਤਾ ਕੀ, ਸਾਡਾ ਘਰ ਸਾਂਝਾ, ਅਗਲੀ ਆਖੂਗੀ ਮੇਰੀ
ਨਹੀਂ ਨਹੀਂ, ਮੈਂ ਤੁਹਾਨੂੰ ਪਤਾ ਅੱਗੇ ਵੀ ਨਹੀਂ ਕਦੀ ਗੱਲ ਕੀਤੀ, ਮੈਂ ਕਾਹਨੂੰ ਕਰਨੀ।
ਫਿਰ ਐਵੇਂ ਲੜਾਈ ਪੈਂਦੀ, ਫਿਰ ਤੈਨੂੰ ਪਤਾ ਘਰਾਂ 'ਚ ਸੌ ਗੱਲਾਂ ਸੋਚਣੀਆਂ
ਨਹੀਂ ਨਹੀਂ, ਮੈਂ ਵੈਸੇ ਸਿੱਧੀ ਗੱਲ ਕੀਤੀ ਆ।
ਹਾਂ। ਨਹੀਂ ਨਹੀਂ, ਉਹਦਾ ਸੁਭਾਅ ਨਹੀਂ ਮਾੜਾ, ਓਦਾਂ ਹੀ ਮੂੰਹ ਦੀ ਬੜਬੋਲੀ ਜਿਹੀ ਆ, ਓਦਾਂ ਤੇ ਤੈਨੂੰ ਪਤਾ ਉਹ ਕੋਈ ਏਦਾਂ ਹੈ ਹੀ, ਉਹਦਾ ਨੇਚਰ ਹੀ ਏਦਾਂ ਦਾ।
ਦੀਦੀ।
ਹਾਂ, ਕੀ ਗੱਲ ਏ?
ਆ ਮੈਨੂੰ ਨਾ ਟਾਕੀ ਤੇ ਵੀ ਕੱਲ੍ਹ ਮਾੜੀ ਨੂੰ ਦਿਖਣੀ, ਕਿੱਥੇ ਰੱਖੀ ਏ?
ਤੇ ਤੂੰ ਹੀ ਰੱਖ ਕੇ ਗਈ, ਕਿੱਥੇ ਰੱਖ ਜਾਣੀ?
ਕੱਲ੍ਹ ਮੈਂ ਆਈ ਸੀ, ਮੈਂ ਕਿਹਾ ਸ਼ਾਇਦ ਤਾਂ ਨਾ ਨਹੀਂ, ਮੈਨੂੰ ਟਾਕੀ ਦਿਖੀ ਨਹੀਂ ਗੀ, ਮੈਂ ਮਾਰ ਕਰ ਦੂੰ ਬੱਚੇ ਦੇ ਘੱਟਾ।
ਮੈਂ ਤੇ ਝਾੜੂ ਤੇ ਸਾਰੇ ਲਾ ਕੇ ਬਹੁਤ ਫੇਰ ਮਾਰਦੀ, ਨਹੀਂ ਤਾਂ ਕੱਚ ਬੜੀਚੇ ਜਿਹੇ ਕੰਮ ਨਾ ਕਰ, ਮੈਨੂੰ ਨਹੀਂ ਚੰਗੇ
ਨਹੀਂ, ਮੈਂ ਬਸ ਨਾਲ ਨਾਲ ਮੈਂ ਕਰੀ ਜਾਂਦੀ ਹਾਂ, ਫੇਰ ਮਾਰ ਦੂੰ ਮਾੜੀ ਮਾੜੀ। ਆ ਜ਼ਿਆਦਾ ਘੱਟਾ।
ਉਹ ਦੂਰਾ ਜ਼ਰੂਰੀ ਪਾ ਲੈਣਾ।
ਇੱਕ ਦਿਨ ਛੁੱਟੀ ਕਾਹਦੀ ਕਰਨੀ ਸੀ, ਸਿਆਪਾ ਪੈ ਜਾਂਦਾ, ਕਿੰਨਾ ਹੀ ਕੰਮ ਵੱਧ ਜਾਂਦਾ। ਹੁਣ ਤਾਂ ਘੰਟੇ 'ਚ ਕੰਮ ਨਿਬੜ ਜਾਂਦਾ।
ਕੁੜੀ ਪਤਾ ਨਹੀਂ ਕਿੱਥੇ ਗਈ। ਦੀਦੀ ਤੇ ਹੈਗੀ ਬਾਹਰ, ਧਿਆਨ ਰੱਖੂਗੀ ਚਲ।
ਪੰਮੋ, ਮੇਰੀ ਗੱਲ ਸੁਣ।
ਹਾਂਜੀ ਦੀਦੀ।
ਅਸੀਂ ਨਾ ਜਾਣਾ ਸ਼ਹਿਰ।
ਅੱਛਾ।
ਹਾਂ, ਤੇ ਮੇਰੀ ਸੁਣ ਗੱਲ, ਤੇ ਤੂੰ ਘਰੇ ਰਹਿਣਾ ਈ। ਸਾਨੂੰ ਉੱਥੇ ਟਾਈਮ ਲੱਗ ਜਾਣਾ ਤੇ ਨਿਆਣੇ ਸਕੂਲੋਂ ਆਉਣੇ, ਉਹਨਾਂ ਨੂੰ ਚਾਹ ਪਾਣੀ ਪਿਆਉਣਾ ਤੇ ਉਹਨਾਂ ਦੀਆਂ ਵਰਦੀਆਂ ਧੋ ਕੇ ਸੁੱਕਣੇ ਪਾਉਣੀਆਂ ਈ।
ਅੱਜ ਦੀਦੀ?
ਹਾਂ।
ਤੇ ਕਿੰਨਾ ਕੁ ਟਾਈਮ ਲਾਓਗੇ?
ਟਾਈਮ ਤੈਨੂੰ ਮੈਂ ਦੱਸਿਆ ਵੀ ਟਾਈਮ ਤੇ ਲੱਗ ਜਾਣਾ, ਨਿੱਕਾ ਨਿੱਕਾ ਸਮਾਨ ਖਰੀਦਿਆ ਤੇ ਕਿੰਨਾ ਚਿਰ ਲੱਗ ਜਾਂਦਾ ਵਾ। ਤਾਂਹੀਓ ਤੇ ਤੈਨੂੰ ਛੱਡ ਕੇ ਜਾਣਾ ਵੀ ਨਿਆਣਿਆਂ ਦੀਆਂ ਵਰਦੀਆਂ ਦਾ ਜ਼ਿਆਦਾ ਕੰਮ ਹੁੰਦਾ, ਉਹ ਆਉਂਦਿਆਂ ਨੂੰ ਧੋ ਛੱਡੀਂ, ਚਾਹ ਪਾਣੀ ਤੇ ਭਾਂਡਾ ਛੰਨਾ ਮਾਰ ਛੱਡੀਂ, ਆਟਾ ਗੁੰਨ ਜੀਂ ਤੇ ਤੜਕਾ ਚੀਰ ਜੀਂ, ਤੇ ਮੈਂ ਆਪੇ ਲਾਉਂਗੀ।
ਚੱਲ ਕੋਈ ਨਹੀਂ, ਮੈਂ ਕਰ ਦੂੰਗੀ ਪੂਰਾ ਕੰਮ।
ਮੈਂ ਹੁਣ ਪੱਕੀ
ਹਾਂ। ਛੇਤੀ ਜਾਈਂ, ਜ਼ਿਆਦਾ ਹਨੇਰਾ ਨਾ ਕਰ, ਤੈਨੂੰ ਪਤਾ ਮੈਂ ਘਰੇ ਜਾ ਕੇ ਵੀ ਇੱਕ ਮਿੰਟ।
ਤੈਨੂੰ ਮੈਂ ਸਬਜ਼ੀ ਦੇ ਦੂੰਗੀ ਮਾਸਾ, ਇੱਥੋਂ ਸਬਜ਼ੀ ਲੈ ਜੀਂ।
ਚੱਲ ਕੋਈ ਨਹੀਂ।
ਦੋ ਫੁਲਕੇ ਲੈ ਜੀਂ।
ਕੋਈ ਨਹੀਂ, ਚੱਲ।
ਹਾਂ, ਤਾਂ ਮੇਰੇ ਘਰੇ ਰਹਿਣੀ ਚਾਹੀਦੀ ਹੈ।
ਹਾਂ, ਹਾਂ, ਨਹੀਂ।
ਇਹ ਜ਼ਿੰਮੇਵਾਰੀ ਤੇਰੀ ਹੈ, ਕਿਉਂਕਿ ਉਹ ਤੇ ਚਲੇ ਜਾਂਦੇ ਬਾਹਰ ਝੋਨੇ ਝੋਨੇ ਚ।
ਆ ਤੇ ਰਹਿ ਤੂੰ ਪਰ ਆਪਣੇ ਬੂਹੇ ਮੈਂ ਲੋਕ ਇੱਥੇ ਬਾਹਰ ਬੈਠੀ ਰਹੂੰ, ਮੈਂ ਧਿਆਨ ਕੋਈ ਨਹੀਂ ਰੱਖੂੰਗੀ, ਰਸੋਈ ਦਾ ਖੁੱਲ੍ਹਾ ਰਹਿਣ।
ਏਦਾਂ ਤਾਂ ਮੈਨੂੰ ਤੇਰੇ ਤੇ ਬੜਾ ਯਕੀਨ ਵਾ, ਹੈ ਇੰਨੀਆਂ ਗੱਲਾਂ ਨਾ ਕਰਿਆ ਕਰ।
ਦੀਦੀ, ਕੋਈ
ਤੈਨੂੰ ਕੰਮ ਵਾਲੀ ਘੱਟ ਤੇ ਮੈਂ ਭੈਣ ਜ਼ਿਆਦਾ ਸਮਝਦੀ ਆ।
ਚੱਲ ਕੋਈ ਨਹੀਂ।
ਹਾਂ।
ਫਿਰ ਕੋਈ ਨਹੀਂ, ਮੈਂ ਕਰ ਸਕਦੀ।
ਚੰਗਾ।
ਤੇ ਗੱਲ ਇਹ ਨਹੀਂ ਗੀ, ਗੱਲ ਤੇ ਇਹ, ਫਿਰ ਵੀ ਇਸ ਵੇਲੇ ਕੱਲੇ ਦੇ ਘਰ ਦੀ ਸੌ ਚੀਜ਼ ਵਾ, ਕਿੱਥੇ ਰੱਖੀ ਢੱਕੀ, ਭਾਵੇਂ ਆਪ ਨੂੰ ਕਿਤੇ ਖਿਆਲ ਉੱਪਰ ਜੇ ਡਰ ਆਉਂਦਾ। ਚਲੋ ਹੁਣ ਕੀ ਕਰਾਂ ਦੀਦੀ ਆਂਦੀ, ਤੇ ਮੈਂ ਤੇ ਬੈਠੀ ਰਹੂੰਗੀ ਬਾਹਰ, ਭਰੋਸੇ ਦੇ ਸਿਰ ਤੇ ਹੀ ਏਦਾਂ ਕੰਮ ਕਰਨ ਨੂੰ ਵੀ ਜੀ ਕਰਦਾ। ਇਹ ਤੇ ਦੀਦੀ ਬੜਾ ਭਰੋਸਾ ਕਰਦੀ ਮੇਰੇ ਤੇ। ਇੰਨਾ ਭਰੋਸਾ ਕਿ ਤੈਨੂੰ ਘਰ ਦੇ ਜੀ ਤੇ ਨਹੀਂ ਆ ਤੇ ਘਰ ਦੇ ਜੀਆਂ ਨੂੰ ਰੱਖਦੀ, ਤਾਂ ਹੀ ਮੈਂ ਫਿਰ ਵੀ ਮਾੜੀ ਮੋਟੀ ਗੱਲ ਦਾ ਗੁੱਸਾ ਨਹੀਂ ਕਰਦੀ ਵੀ ਚੱਲ ਕੋਈ ਨਹੀਂ, ਅਗਲੇ ਨੇ ਪੈਸੇ ਦੇਣੇ, ਇੰਨੀ ਕੁ ਤੇ ਗੱਲਾਂ ਕਰਾਉਣੀਆਂ ਪੈਂਦੀਆਂ। ਕੁੜੀ ਪਤਾ ਨਹੀਂ ਕਿੱਥੇ ਚਲੀ ਗਈ ਆ।
ਪੰਮੋ।
ਹਾਂਜੀ ਦੀਦੀ।
ਤੁਸੀਂ ਕਦੋਂ ਦੇ ਆਏ ਹੋ? ਕਦੋਂ ਝਾੜੂ ਹੀ ਫੜਿਆ ਹੋਇਆ ਉਦੋਂ ਦਾ। ਆਹ ਗਲਾਸ ਗਲੂਸ ਵੀ ਸਾਫ਼ ਕਰ ਲਓ।
ਆਵੇ ਬਸ ਮੈਂ ਆ ਗਈ, ਮੈਂ ਹਾਂ ਥੋੜੇ ਰਹਿ ਗਏ, ਕਰਨ ਲੱਗੀ ਹਾਂ।
ਛੇਤੀ ਆ ਜਾਓ, ਮੈਂ ਚਾਹ ਬਣਾਉਣੀ, ਚਾਹ ਪੀਣੀ ਹੈ, ਗਲਾਸ ਨਹੀਂ ਹੈਗਾ ਕੋਈ ਵੀ ਰਸੋਈ 'ਚ।
ਆਵੇ ਬਸ ਲੱਗ ਗਿਆ ਝਾੜੂ ਮੇਰਾ, ਮੈਂ ਪੂਰਾ ਬਾਹਰ ਚੁੱਕ ਲਈ ਸੀ।
ਇੱਕ ਇੱਕ ਕੰਮ ਤੇ ਇੰਨੇ ਇੰਨੇ ਚਿਰ ਲਾਓਗੇ ਤੇ ਤੁਹਾਡਾ ਸਰ ਗਿਆ ਵਾ।
ਤੇ ਚਾਹ ਚੰਗੀ ਤਰ੍ਹਾਂ ਕਰਨਾ ਤੇ ਕੰਮ ਚੰਗੀ ਤਰ੍ਹਾਂ ਨਹੀਂ ਕੀਤਾ, ਪਰ ਕੰਮ ਨੂੰ ਟਾਈਮ ਲੱਗ ਜੂ ਘੜੀ, ਹੋਰ ਚੰਗੀ ਤਰ੍ਹਾਂ ਜਾਊਗਾ।
ਚਾਹ ਪੀਣੀ ਹੈ, ਕੋਈ ਕੱਪ ਨਹੀਂ ਲੱਭਣ ਡਿਆ, ਦੂਜੇ ਚੰਗੇ ਵਾਲੇ ਕੱਪ ਹੀ ਸਾਰੇ ਆ।
ਕੋਈ ਨਹੀਂ,
ਦੂਜੇ ਕੱਪ 'ਚ ਚਾਹ ਪੀਣੀ ਹੈ।
ਮੈਂ ਕੋਈ ਨਹੀਂ, ਮੈਂ ਪਾ ਕੇ ਲਿਆ ਦੇਣੀ ਤੇ ਸਾਡੇ ਦੋ ਕੱਪ ਤੇ ਚਾਹ।
ਹਾਂ, ਛੇਤੀ ਲੈ ਆ ਮੇਰੇ ਲਈ ਚਾਹ ਉੱਥੋਂ।
ਹਾਂ, ਮੈਂ ਲਿਆ ਦੇਣੀ।
ਦੀਦੀ ਤੇ ਬਾਹਲੀ ਕਾਹਲੀ ਪੈ ਜਾਂਦੀ। ਝੱਟ ਟਾਈਮ ਤੇ ਲੱਗਣਾ ਹੀ ਨਹੀਂ ਚੰਗੀ ਤਰ੍ਹਾਂ। ਮੈਂ ਪਹਿਲਾਂ ਨਾ ਤੇਰੀ ਪਰਾਤ ਧੋ ਕੇ ਤੇ ਚਾਹ ਫੜਾ ਦੇਣੀ ਦੀਦੀ ਨੂੰ, ਨਹੀਂ ਤੇ ਮੈਂ ਸੁਭਾਅ ਕਾਹਲੀ ਜਿਹੀ ਪੈ ਜਾਣਾ ਵਾ, ਫਿਰ ਬਾਕੀ ਬਾਅਦ ਚ ਮਾਂਜ ਲੈਣੀ ਆ। ਅੱਜ ਤੇ ਪਤਾ ਨਹੀਂ ਦੀਦੀ ਦਾ ਕੰਮ ਹੀ ਸਾਰਾ ਹੀ ਰੱਖਿਆ ਵਾ। ਇੱਥੇ ਅੱਗੇ ਤੇ ਫਿਰ ਵੀ ਆਉਂਦੇ ਨੇ, ਕਰ ਲੈਂਦੇ ਚਾਦਰਾਂ ਚੂਦਰਾਂ ਚਾਰ। ਅੱਜ ਨਹੀਂ ਮੈਨੂੰ ਲੱਗਦਾ 3 ਘੰਟੇ ਲੱਗ ਜਾਣਗੇ ਮੈਨੂੰ। ਉਧਰ ਉਹ ਵੀ ਨਾ ਮੋੜ ਬਾਅਦ ਚ ਕਾਹਲੀ ਪੈ ਜਾਂਦੀ, ਉਹ ਭਾਵੇਂ ਗਾਲਾਂ ਕੱਢੇ। ਦੂਜੇ ਚ ਸੁੱਟ ਲਾ। ਕੱਪੜੇ ਵੀ ਸੁੱਕਣੇ ਪਾਉਣ ਵਾਲੇ, ਕੱਪੜੇ ਵੀ ਸੁੱਕਣੇ ਪਾ ਜੀ। ਮੈਂ ਕਰਦੀ ਹਾਂ, ਉਧਰ ਨੂੰ ਲੰਘਦੀ ਲੰਘਦੀ ਮੰਮੀ ਨੂੰ ਪੁੜੀ ਫੜਾ ਜਾਂਦੀ ਆ, ਕੁੜੀ ਨਹੀਂ ਨਾਲ ਸੂਤ ਆਉਣੀ। ਨਹੀਂ ਤੇ ਕੰਮ ਤੇ ਮੈਂ ਸ਼ਾਮਾਂ ਦੇ 4-5 ਵੱਜ ਜਾਣਗੇ ਮੈਨੂੰ ਕੰਮ ਤੇ। ਇੱਥੇ ਬਾਹਰ ਬੈਠੀ, ਇੱਥੇ ਬੈਠੀ।
ਵੇਖ ਲਾ, ਅਜੇ ਤੱਕ ਚਾਹ ਲੈ ਕੇ ਨਹੀਂ ਆਏ। ਮੈਨੂੰ ਤਾਂ ਪੰਮੋ ਦਾ ਕੰਮ ਮਾਸਾ ਨਹੀਂ ਪਸੰਦ ਆਉਂਦਾ। ਆ ਤਾਂ ਦੀਦੀ ਇੱਕ ਬੜਾ ਪੁੱਛ ਪੁੱਛ ਕਰਦੇ, ਨਹੀਂ ਤੇ ਮੈਨੂੰ ਕਦੋਂ ਦੀ ਢਾਹ ਦਿੱਤਾ ਹੁੰਦਾ। ਥੋੜੀ ਨਾ ਦੱਸ ਕੰਮ ਵਾਲੀਆਂ ਕਿੰਨੀਆਂ ਡੇਰੇ ਤੇ ਕੰਮ ਵਾਲੀਆਂ ਆਉਂਦੀਆਂ।
ਆ ਲਓ ਦੀਦੀ ਚਾਹ।
ਪੰਮੋ, ਤੁਹਾਨੂੰ ਪਤਾ ਨਹੀਂ ਲੱਗਦਾ? ਟਰੇ 'ਚ ਮੇਰੇ ਲਈ ਚਾਹ ਲੈ ਕੇ ਆਇਆ ਕਰੋ। ਉਸੇ ਹੱਥਾਂ ਨਾਲ ਗੋਹਾ ਸੁੱਟਦੇ ਰਹਿੰਦੇ ਜੇ, ਉਸੇ ਨਾਲ ਫੜ ਕੇ ਕੂੜਾ ਚੁੱਕ ਲੈਂਦੇ, ਉਸੇ ਨਾਲ ਮੇਰੀ ਤੁਸੀਂ ਚਾਹ ਲੈ ਆਏ ਜੇ। ਕਿੰਨੀ ਕੁ ਵਾਰੀ ਤੈਨੂੰ ਸਮਝਾਉਣਾ ਪਊਗਾ?
ਤੇ ਮੈਂ ਦੂਜੇ ਗਲਾਸ 'ਚ ਲਿਆ ਦੇਣੀ ਤੇ ਅੱਜ ਪੀ ਲਓ, ਮੈਂ ਸਵੇਰ ਤੋਂ ਤੁਹਾਨੂੰ ਟਰੇ 'ਚ ਲਿਆ ਦਿਆ ਕਰੂੰ।
ਅੱਜ ਪੀ ਲਓ। ਇੱਕ ਤਾਂ ਬੰਦਾ ਥੱਲਿਓਂ ਚਾਹ ਫੜਦਾ, ਪਹਿਲੀ ਗੱਲ ਤਾਂ ਟਰੇ 'ਚ ਚਾਹ ਲੈ ਕੇ ਆਇਆ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਵੇਰੇ ਟਰੇ 'ਚ ਹੀ ਚਾਹ ਦੇ ਦਿਆ
ਕੰਮ ਵਾਲੀ ਹੈ ਨਾ, ਕੰਮ ਵਾਲੀ ਬਣ ਕੇ ਰਿਹਾ ਕਰੋ।
ਠੀਕ ਆ, ਕੋਈ ਗੱਲ ਨਹੀਂ।
ਤੁਸੀਂ ਤੇ ਫੈਮਿਲੀ ਮੈਂਬਰ ਹੀ ਬਣਦੇ ਜਾਂਦੇ ਹੋ ਦਿਨੋਂ ਦਿਨ।
ਚਲੋ ਠੀਕ ਆ।
ਇੱਕ ਇੱਕ ਕੰਮ ਨੂੰ ਇੰਨਾ ਇੰਨਾ ਚਿਰ ਲਾ ਤੇ ਤੁਸੀਂ ਤੇ ਸਾਨੂੰ ਇੱਥੇ 2-2 ਵਜਾ ਦੋ, ਅਸੀਂ ਤੇ ਜਾਣਾ ਸੀ ਸ਼ਾਪਿੰਗ ਕਰਨ ਅੱਜ। ਇਹ ਸਾਰੇ ਸਿਆਪੇ ਨਾ ਮੇਰੀ ਜਠਾਣੀ ਦੇ, ਉਹਨੇ ਭੂਏ ਚੜ੍ਹਾਈ ਇਹਨੂੰ। ਪੁੱਛ ਪੁੱਛ ਕਰਦੀ ਰਹਿੰਦੀ, ਇਹ ਬੜੇ ਚਿਰ ਦੀ ਲੱਗੀ, ਚਿਰ ਦੀ ਲੱਗੀ ਤੇ ਥੋੜੀ ਸਿਰ ਤੇ ਚੜ੍ਹਾ ਲੈਂਦੀ ਹੈ। ਬੰਦਾ ਕੰਮ ਵਾਲੀ ਨੂੰ ਕੰਮ ਵਾਲੀ ਬਣਾ ਕੇ ਰੱਖਦਾ ਵਾ। ਉਹਨੂੰ ਤੇ ਇਹਨੇ ਮੈਂਬਰ ਬਣਾਇਆ ਹੋਇਆ ਘਰ ਦਾ, ਹੁਣ ਇਹਨੂੰ ਮੈਂ ਕੁਛ ਕਹਿ ਵੀ ਨਹੀਂ ਸਕਦੀ। ਕਹਿਣਾ ਪੈਣਾ, ਏਦਾਂ ਚੁੱਪ ਕਿੰਨੇ ਕੁ ਦਿਨ ਰਹੂੰਗੀ ਮੈਂ? ਕੰਮ ਤਾਂ ਉਹ ਕਿਤੇ ਅੱਖ ਕੜੀਚਾ ਜਿਹਾ ਕਰਕੇ ਤੇ ਦਵਾ ਦਵ ਪੈਸੇ ਮੰਗਣ ਲੱਗ ਪੈਂਦੀ, 3 ਦਿਨ ਨਹੀਂ ਜਾਂਦੇ ਤੇ 1000 ਰੁਪਈਆ ਮੰਗ ਲੈਂਦੀ, ਉਹੋ ਜਿਹੀ ਇਹ ਦੇਣ ਵਾਲੀ।
ਹਾਂ ਜੀ, ਕਾਹਦੇ ਇੰਨੇ ਲਿਫਾਫੇ ਜਿਹੇ, ਤੇ ਡੱਬਾ ਜਿਹਾ ਲੱਗਦਾ ਕੋਈ ਚੀਜ਼ ਦਾ। ਲਿਆਂਦਾ ਹੋਣਾ ਕੋਈ ਨਵਾਂ। ਹਾਏ, ਇਹ ਤਾਂ ਕੇਕ ਦਾ ਲੱਗਦਾ, ਕੇਕ ਲਿਆਂਦਾ ਲੱਗਦਾ ਕੱਲ੍ਹ ਮੈਂ ਤਾਂ ਕੇਕ ਕੱਟਿਆ ਹੋਣਾ ਨਿਆਣੇ ਦਾ। ਮੇਰੇ ਨਿਆਣੇ ਨੂੰ ਤਰਸਦੇ ਰਹਿੰਦੇ, ਕੇਕ ਲਿਆ ਦੇ। ਪੈਸੇ ਹੀ ਨਹੀਂ ਆ, ਘਰ ਦਾ ਹੀ ਨਹੀਂ ਖਰਚਾ, ਤੇ ਪਿਓ ਨਹੀਂ ਗੋਲੀ ਗੱਟਾ ਛੱਡਦਾ, ਉਹਨੂੰ ਨਹੀਂ ਨਿਆਣੇ ਦਾ ਫਿਕਰ। ਹੈਂ, ਚਲੋ ਕੋਈ ਨਹੀਂ, ਕਿਤੇ ਤੇ ਕਰਮਾਂ 'ਚ ਰੱਬ ਲਿਖੂਗਾ। ਹੁਣ ਮੈਂ ਹੋ ਆਉਂਦੀ ਹਾਂ।
ਕੰਮ ਅੰਦਰਾਂ 'ਚ ਹੀ ਕਰਨ ਡਈ ਤੇ ਮੈਂ ਹੌਲੀ ਹੌਲੀ ਕੱਪੜੇ ਧੋਵਾਂ, ਉਹਦਾ ਮੇਰਾ ਇਰਾਦਾ ਸੀ ਇਹਦੇ ਤੋਂ ਧਵਾਉਣ ਦਾ। ਇਹਦਾ ਤਾਂ ਉੱਥੇ ਨਹੀਂ ਨਿਬੜਦਾ, ਉੱਥੇ ਵੀ ਝੁਣਕ ਝੁਣਕ ਕਰੀ ਜਾਂਦੀ ਰਹਿੰਦੀ।
ਧੋਤੇ ਨਹੀਂ ਦੀਦੀ ਤੁਸੀਂ?
ਕੱਪੜੇ ਆਈ ਅੱਧੇ ਧੋਤੇ ਆ।
ਹਾਂ।
ਅੱਧੇ ਧੋਣ ਵਾਲੇ।
ਮੈਂ ਅੰਦਰੋਂ ਦਾ ਤੂੰ ਵੇਖਦਾ ਤੇ ਮੈਂ ਕਿਹਾ ਕਿਆ ਕਰਨਾ ਲੱਗ ਨਾ ਪਰ ਸੁੱਕਣੇ ਪਾ ਕੇ ਜਾਂ ਮੈਂ ਧਵਾ ਵੀ ਲਵਾਂ ਫਿਰ ਲੱਗ।
ਮੇਰੀ ਸੁਣ ਗੱਲ।
ਹਾਂ।
ਤੂੰ ਏਦਾਂ ਰਹਿਣ ਦੇ ਤੇ ਜੇ ਤੂੰ ਕੰਮ ਕਰਨਾ ਹੀ ਨਾ ਤੇ ਆਓ ਦਰੀਆਂ ਧੋਤੀਆਂ ਪਈਆਂ ਨੇ ਇੱਥੇ ਸਾਹਮਣੇ ਗਰਿੱਲਾਂ ਤੇ ਸੁੱਟਿਆ।
ਅੱਛਾ, ਉੱਤੇ ਸੁੱਟਾਂ?
ਹਾਂ, ਗਰਿੱਲਾਂ ਤੇ ਸੁੱਟਿਆ ਇੱਥੇ। ਛੇਤੀ ਹੋ ਜਾਊਗਾ। ਬਾਕੀ ਜੇ ਆਉਣੀ ਵੀ ਸੁੱਕ ਸੱਕ ਜਾਣਗੇ ਏਦਾਂ ਹੀ।
ਆਈ ਭਾਰੀ।
ਸਾਹਮਣੇ ਗਰਿੱਲਾਂ ਤੇ ਪਾਵੀਂ।
ਇਹ ਸੁਕਾਈਆਂ ਨੀ ਤੇਰੀ ਮਸ਼ੀਨ 'ਚ?
ਇਹ ਮਸ਼ੀਨ ਨੂੰ ਕੀ ਗੋਲੀ ਵੱਜ ਗਈ, ਫਿਰ ਇਹਦੇ ਚੰਗੇ ਭਲੇ ਲੀੜੇ ਸੁਕਾਏ ਤੇ ਹੁਣ ਚੱਲਣ ਹੀ ਨਹੀਂ ਡਈ।
ਚੱਲ ਕੋਈ ਨੀ।
ਸਾਹਮਣੇ ਗਰਿੱਲ ਤੇ ਪਾਵੀਂ।
ਇਹ ਭਾਰੀ ਆ ਲੈ, ਹੁਣ ਪੌੜੀ ਵੀ ਤੁਹਾਡੀ ਸਾਫ਼ ਕਰਨ ਵਾਲੀ ਰਹਿ ਗਈ।
ਹਾਏ, ਬਾਥਰੂਮ ਧੋਣ ਵਾਲੇ ਆ।
ਆਹ ਕਰ ਜਾਨੀ, ਕੋਈ ਨੀ।
ਇੱਕ ਇੱਕ ਕਰਕੇ ਲੈ ਜਾ, ਨਹੀਂ ਚੁੱਕੀ ਜਾਂਦੀ ਆ ਤੇ ਸਾਹ ਲਈ ਜਾਂਦੀ।
ਕੋਈ ਨਹੀਂ, ਮੈਂ ਲੈ ਜਾਂਦੀ ਹੁਣ। ਇੱਥੇ ਗਰਿੱਲ ਤੇ ਪਾ ਦੇਣੀ, ਮਿਰਚ ਨਹੀਂ ਪਾਣੀ ਤੇ ਮੈਂ ਪਾ ਦੇਣੀ। ਜੇ ਕਿਤੇ ਮੌਸਮ ਸਾਫ਼ ਦਿਖਾਉਂਦੇ, ਸਾਰੇ ਘਰ ਦਿਖਾਉਂਦੇ।
ਪਾਉਂਦੇ ਆ?
ਹਾਂਜੀ, ਹਾਂਜੀ ਦੀਦੀ, ਪਾਉਂਦੇ।
ਆ ਠਾਹ ਨੂੰ ਲਮਕਾ, ਠਾਹ ਨੂੰ।
ਦੂਜੇ ਰੁੱਖ ਪਾਵਾਂ?
ਹਾਂ,
ਮੈਂ ਕਿਹਾ ਅੰਦਰ ਨੂੰ ਪਾਣੀ ਨਾ ਜਰਾ ਨੀਚੇ।
ਤੈਨੂੰ ਪਤਾ ਤਾਂ ਹੈਗਾ ਮੈਂ ਜਿੱਦਾਂ ਲੀੜੇ ਪਾਉਣੀ।
ਮੈਂ ਕਿਹਾ ਡਿੱਗ ਨਾ ਪਏ, ਪਾਣੀ ਨਾ ਅੰਦਰ ਵਾੜਨ ਨੂੰ ਨਿਚੜੇ।
ਅੱਛਾ।
ਮੈਂ ਤਾਂ
ਨਹੀਂ, ਤੇਰੀ ਕੁੜੀ ਦੇ ਬਿੱਲੀ ਦੰਦੀ ਨਾ ਵੱਢ ਵੁੱਢ ਦਿੰਦੀ ਹੋਵੇ, ਕਿੱਦਾਂ ਦੀਆਂ ਭਜਾਈ ਕੁੜੀ।
ਉਦੋਂ ਦੀ ਕਦੇ ਦੀ ਲੱਗੀ ਹੁਣ। ਨਹੀਂ। ਅੱਛਾ। ਧੋ ਲਏ ਜੇ?
ਆਹੋ, ਸੁਕਾਉਣ ਵਾਲੇ ਰਹਿ ਗਏ, ਮੈਂ ਸੁਕਾਉਣੀ।
ਆ ਵੀ ਇੱਧਰ ਲਮਕਾ ਦੇ।
ਲਮਕਾ ਦੇ, ਲਮਕਾ ਦੇ। ਸੁੱਕ ਜਾਣਗੇ ਅੱਜ ਖਰੇ, ਨਾ ਹੀ ਮੀਂਹ ਪਊਗਾ, ਲੱਗਦੇ ਲੱਛਣ ਜੇ ਮੀਂਹ।
ਉਹ ਤਾਂ ਸਗੋਂ ਸੁਕਾਈਆਂ ਹੁੰਦੀਆਂ ਨਾ, ਸਗੋਂ ਤੁਸੀਂ ਗੁਆਂਢੀਆਂ ਕੋਲ ਸੁਕਾ ਲਈਆਂ, ਸੁਕਾਈਆਂ ਹੁੰਦੀਆਂ। ਇਹ ਛੇਤੀ ਸੁੱਕ ਜਾਣੀਆਂ।
ਗੁਆਂਢੀਆਂ ਕੌਣ ਸੁਕਾਉਣ ਦਿੰਦੇ ਭੈਣਾ, ਛੱਤੀ ਛੱਤੀ ਗੱਲਾਂ ਕਰਦੇ।
ਪਾਣੀ ਥੱਲੇ ਜਾਂਦਾ ਈ।
ਉਹ ਜ਼ਮਾਨੇ ਗਏ ਆ। ਮੈਂ ਕਿਹਾ ਵੇ ਇੱਧਰ ਨੀ ਕਿੰਨੀ ਸਰਵਾਈ ਜੀ ਹੋਈ ਤੇ ਆ ਵੀ ਪੁੱਟ ਪੱਟ ਲਈਏ, ਛੱਤ ਸਾਫ਼ ਕਰ ਲਈਏ, ਬੁਰੀ ਲੱਗਦੀ ਆ। ਤੇ ਇੱਕ ਤੇ ਤੂੰ ਕੰਮ ਆਉਣੀ ਓਨੇ ਕੁ ਟਾਈਮ ਤੇ, ਤੇ ਛੇਤੀ ਹੁੰਦਾ ਨਹੀਂ, ਤੇ ਅਗਲਾ ਆਪਣਾ ਸਾਰੇ ਵੀ ਕੀ ਆ ਏਦਾਂ ਮੁੜ ਕੇ ਛੱਤਾਂ ਚੋਣ ਡੈ ਪੈਂਦੀਆਂ।
ਆਹੋ, ਕੋਈ ਨਹੀਂ, ਪੁੱਟ ਲਾਂਗੇ। ਤੇ ਮੈਂ ਨਹੀਂ ਫਿਰ ਜੇ ਪੁੱਟਣਾ ਹੀ ਆ ਤੇ ਫਿਰ ਅੱਜ ਹੀ ਪੁੱਟਦੀ ਆ। ਮੈਂ ਉਧਰੋਂ ਛੁੱਟੀ ਤੇ ਮਾਰੀ, ਮੈਂ ਅੱਜ ਉਧਰ ਨਹੀਂ ਜਾਣਾ, ਉਹਨਾਂ ਨੂੰ ਘਰ ਬੜੀ ਦੂਰ ਪੈ ਜਾਂਦਾ।
ਇਹਨਾਂ ਘਰ ਛੁੱਟੀ ਮਾਰੀ?
ਛੁੱਟੀ ਉਹਨਾਂ ਮੋਹ ਛੁੱਟੀ, ਉਧਰ ਦੂਰ ਪੈ ਜਾਂਦਾ, ਅੱਜ ਮੈਨੂੰ ਇੱਥੇ ਟਾਈਮ ਪਤਾ ਲੱਗ ਗਿਆ।
ਚੱਲ ਫਿਰ ਉਹੀ ਟਾਈਮ ਅੱਜ ਆਪਣੇ ਘਰੇ ਲਾ ਦੇ।
ਆਹੋ, ਫਿਰ ਇੱਥੋਂ ਪੁੱਟ ਜਾਨੀ ਥੋੜਾ ਜਿਹਾ।
ਚੱਲ ਪੁੱਟ ਫਿਰ।
ਅੱਜ ਹੀ ਕਰ ਜਾਨੀ।
ਤੇ ਜਿਹੜੇ ਲੀੜੇ ਦੋ ਕੁ ਰਹਿ ਗਏ, ਮੈਂ ਫਿਰ ਉਹ ਧੋ ਆਉਣੀ ਤੇ ਥੱਲੇ, ਤੇ ਤੂੰ ਇਹਨਾਂ ਨੂੰ ਪੁੱਟ ਪੱਟ ਕੇ ਤੇ ਸੋਹਣਾ ਵੱਡਾ ਬੋਕਰ ਮਾਰ ਕੇ ਆਉਣਾ ਈ।
ਮੈਂ ਵੇਲੇ ਪੱਕੀਆਂ ਥਾਵਾਂ ਤੇ ਵੀ ਉੱਗ ਜਾਂਦਾ।
ਤੇ ਹੋਰ।
ਉਹੀ ਨਾ, ਮੀਂਹ ਦਾ ਕਰਕੇ ਹੀ ਆ ਤੇ ਸਾਰਾ।
ਉਹਦਾ ਵੀ ਜਾ ਸੋਹਣਾ, ਕਿੱਡਾ ਸੋਹਣਾ ਮੌਸਮ ਜਿਹਾ ਹੋਇਆ ਈ, ਠੰਡਾ ਠੰਡਾ ਜਿਹਾ ਹਨਾ।
ਹਾਂਜੀ, ਅੱਜ ਮੌਸਮ ਠੰਡਾ, ਤਾਂ ਮੈਂ ਕਿਹਾ ਚੱਲ ਅੱਜ ਫਿਰ।
ਦੀਦੀ ਹੁਣਾਂ ਨੇ ਜਵਾਬ ਹੀ ਟਾਈਮ ਲਵਾ ਲਿਆ, ਹੱਥ ਹੀ ਕਰਤੀ ਆ। ਅਗਲਿਆਂ ਦੇ ਘਰ ਦੂਜਿਆਂ ਦੇ ਵੀ ਜਾਣਾ ਵਾ, ਉਹਨਾਂ ਵੀ ਪੈਸੇ ਦਿੱਤੇ, ਉਹ ਆਖਣਗੇ ਰੋਜ਼ ਕੱਲ ਵੀ ਉੱਧਰੋਂ ਆਂਦੇ। ਦੀਦੀ ਨੂੰ ਕਹੂੰ ਕੱਲ ਨੂੰ ਉੱਧਰੋਂ ਕੰਮ ਕਰਕੇ ਫੇਰ ਹੀ ਇੱਧਰ ਆਉਂਗੀ। ਫਿਰ ਕੱਲ ਵੀ ਆਂਦੇ ਘਰੇ ਰਵੀਂ ਸਾਰਾ ਦਿਨ, ਅੱਜ ਵੀ ਸਾਰਾ ਹੀ ਦਿਨ ਲੰਘ ਚੱਲਿਆ ਮੇਰਾ। ਕੀ ਰੱਬਾ ਕਿਸਮਤ ਬਣਾਈ ਆ।